ਵਾਂਗੂ ਨੀ ਜਾਲੇ ਮੈਂ ਢੋਡੇ ਛੱਲਾਂ ਮੰਗਦੇ ਨੇ, ਇਹਨੇ ਕੋਲੋਂ ਵਿੱਚ ਆਉਣਾ ਚਾਹੁੰਦੇ ਸਾਡੇ ਲੈਵਲ ਦੇ ਨੀ
ਨੀ ਹਾਣ ਦੀਏ
ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਆਂਦੀ ਏ।
ਬੈਰ ਕਰੇ ਤੂੰ ਦੇ ਨੀ ਹਾਣ ਦੀਏ।
ਆਓ ਬਠਿੰਡਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan ਤੁਹਾਨੂੰ ਦਿਖਾਉਣੇ ਆ ਕਲਾਕਾਰ ਮੇਰੇ ਪਿੰਡ ਦਾ ਸੁਭ ਸਿੱਧੂ, ਸਿੱਧੂ ਮੂਸੇਵਾਲਾ ਦਾ ਗਾਣਾ ਗਾਉਂਦਾ ਤੇ ਇਹ ਬੜਾ ਮੁੰਡਾ ਸਿਆਣਾ ਸਮਝਦਾਰ ਹੈ ਤੇ ਇਹ ਆਉਂਦਾ ਪੰਚਾਇਤ ਇੱਥੇ ਨਾ ਧਰਮਸ਼ਾਲਾ ਸਾਡੇ, ਮੈਂ ਦਿਖਾਉਣਾ ਥੋੜਾ ਜਿਹਾ, ਤੇ ਧਰਮ ਪੰਚਾਇਤ ਬੈਠੀ ਆ ਤੇ ਇੱਥੇ ਗਾਣਾ ਸੁਣਾਉਂਦਾ ਇਹ ਆ ਕੇ, ਇੱਧਰ ਵੀ ਆ ਆ ਕੇ ਤੇ ਇਹਦਾ ਗਾਣਾ ਬਹੁਤ ਵਧੀਆ ਤੇ ਇਹਦੇ ਗਰੀਬ ਬੰਦੇ ਦਾ ਹਨਾ।
ਹਾਂਜੀ।
ਜੇ ਤੁਹਾਨੂੰ ਗਾਣਾ ਚੰਗਾ ਲੱਗਿਆ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਲੈ ਕਾਕਾ ਫਿਰ ਸੁਣਾ ਉੱਚੀ ਆਵਾਜ਼ ਚ
ਕਿਹੜਾ ਹਾਂ। ਓਏ ਉਮਰ ਦੇ ਹਿਸਾਬ ਨਾਲ ਕੁਣਾ ਰੱਖਦਾ, ਹੋਣਾ ਨੀ ਇਹ ਨਾਲ ਕੜਾਕੀ ਚੱਲਦਾ, ਅੱਖਾਂ ਨੇ ਦੇ ਕਿਨਰੀ ਸਾਹਿਬੋਨੀ ਐਵੇਂ ਨੀਲਾ ਕੋਣੇ ਅਕਲਾਕੀ ਚੱਲਦਾ।
ਮੂਸੇ ਦਾ ਸੁਣਾ ਦੇ।
ਆ ਪਿੱਛੇ ਨੇ ਕਰਦਾ ਨੇ ਤੇਰੀ ਲੱਗਦਾ, ਆਂਕੀਆਂ ਨੇ ਨਾੜੇ ਰੰਦ ਵਾਜਾ ਮੰਡੀਏ, ਟੱਬਰੀ ਦੇ ਚਿਹਰੇ ਤੂੰ ਨਾ ਤਾਂ ਨਾਣੀ ਇੰਦਾ ਤੂੰ ਆਣੇ ਗਣ ਕਿਲ ਰਾਜਾ ਮੰਡੀਏ। ਸਹੀ ਆ।
ਹਾਂ, ਹੋਰ ਸੁਣਾ ਦੇ, ਹੋਰ ਹੋਰ ਸੁਣਾ ਦੇ ਬਸ,
ਹੋਰ ਸੁਣਾ। ਆਹੀ।
ਜ਼ਿਆਦਾ ਹੋਰ ਸੁਣਾ ਦੇ।
ਹੋ ਬਾਣੀ ਜੱਟ ਦੀ ਇਹਦੇ ਕੁੜੇ ਮੇਰਾ ਟਿੱਬਿਆਂ ਦੇ ਵਿੱਚ, ਪਿੰਡ ਕੁੜੇ ਮੁੰਡੇ ਰਹਿੰਦੇ ਕੁੰਦੇ ਸ਼ਹਿਰਾਂ ਦੇ, ਸ਼ਹਿਰਾਂ ਦੇ, ਸ਼ਹਿਰਾਂ ਦੇ। ਕੋਈ ਨੰਨਾ ਮਾਨ ਗੀਤ ਲਗਾ ਮਾਨ ਨਿਆਣ ਵਾਲੇ ਸਾਲੇ ਨੀ ਨਾਲ ਮੂਸੇ ਵਾਲਾ ਕਹਿੰਦੇ ਨੇ ਡਰ ਕੇ ਨੇ ਹਨੇਰੇ ਕਾਲਾ ਤੂੰ।
ਹਾਂ
ਉਹ ਬਾਣੀ ਜੱਟ ਦੀ ਇਹਦੇ ਕੁੜੇ ਮੇਰਾ ਟਿੱਬਿਆਂ ਦੇ ਵਿੱਚ, ਪਿੰਡ ਕੁੜੇ ਮੁੰਡੇ ਰਹਿੰਦੇ ਕੁੰਦੇ ਸ਼ਹਿਰਾਂ ਦੀ, ਸ਼ਹਿਰਾਂ ਦੇ ਸ਼ਹਿਰਾਂ।
ਲੈ ਹੋਰ ਸੁਣਾ ਦੇ, ਹੋਰ ਆ ਨਾ ਲਾਇਆ ਕਰ ਤੂੰ ਭੂ।
ਆਣਾ ਲਾਓ।
ਹਾਂ, ਮਾਈਕ ਮੈਨੂੰ ਦੇ ਦੇ, ਇਹ ਬਿਨ ਮਾਈਕ ਤੋਂ ਉੱਚੀ ਕੁਲਦੀਪ ਮਾਣਕ ਵਾਂਗੂ। ਚੱਲ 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 ਚੱਲ।
ਇਹ ਵੀ ਸੁਣੀ ਜਾਂਦਾ ਕੋਈ ਨਾ।
ਹਾਂ ਚੱਲ ਗਾ ਦੇ ਕੁਲਦੀਪ ਮਾਣਕ। ਉਹ ਉੱਥੋਂ ਤੱਕ ਖਾੜਾ ਲੱਗਿਆ ਪਿਆ ਦੇਖ ਬਾਈ, ਖਿੱਚ ਕੇ ਕਮੈਂਟ ਤੇ ਸ਼ੇਅਰ ਕਰ ਦਿਓ, ਬਹੁਤ ਇਕੱਠ ਹੋ ਗਿਆ ਭਾਰੀ।
ਗਾਣਾ ਗਾਣਾ।
ਹਾਂ, ਕਿਸੇ ਦਿਨ ਇੱਥੇ ਗੁਰਦਾਸ ਮਾਨ ਨੇ ਲਾਇਆ ਸੀ ਖਾੜਾ ਤੇ ਉਦੋਂ ਭਰਿਆ ਸੀ ਤੇ ਅੱਜ ਉਹ ਦਰਸ਼ਕ ਗੁਰਦਾਸ ਮਾਨ ਵਾਂਗੂ ਬੈਠਾ।
ਉਹ ਕਹਿੰਦੇ ਕਹਿੰਦੇ ਟੋਟੇ ਟੁੱਟ ਟੁੱਟ ਪੈਂਦਾ ਤਨੇ ਅੱਖਾਂ ਵੱਢ ਕੇ ਤੇ ਨਿਆਣਾ ਨੀ ਵੱਢਣਾ ਗੇ। ਉਹ ਕਹਿੰਦੇ ਕਹਿੰਦੇ ਤਨੇ ਟੁੱਟ ਟੁੱਟ ਪੈਂਦਾ ਏ ਅੱਖਾਂ ਨੀ ਤੇ ਕਟਾ ਨਿਆਣਾ ਨੀ ਲੋਕਾਂ ਦੇ। ਉਹ ਗਨ ਗਣਾ ਨੀ ਨਾ ਨੀ ਨੱਚਣਾ ਕੁੜੇ, ਦੱਬ ਗਿਆ ਜੱਟ ਪੈਣਾ ਨਾ ਲੋਕਾਂ ਦੇ।
ਆਜੋ ਆਜੋ ਪੁੱਤ, ਹੇਕ ਨਾਲ ਹੇਕ ਨਾਲ ਦੱਬ ਗਿਆ ਜੱਟ, ਹੇਕ ਨਾਲ ਥਾਪੀ ਥਾਪੀ ਕੇ ਨਾ ਐ ਲੈ ਤਾੜੀ ਮਾਰ ਦਿਓ ਬਈ ਸਾਰੇ ਜਾਣੇ ਹੁਣ।
ਹੈਂ। ਹਾਂ।
ਇਹ ਮੁੰਡਾ ਕਰ ਦਿਓ ਮਸ਼ਹੂਰ ਪੰਜਾਬ ਦੇ ਵਿੱਚ, ਗਰੀਬ ਬੰਦਾ ਇਹ ਤੇ ਵਧੀਆ ਗਾਇਆ ਮੁੰਡੇ ਨੇ ਹਨਾ। ਹਨਾ ਪੁੱਤ ਓਏ, ਵਧੀਆ ਗਾਇਆ ਨੇ, ਤੂੰ ਵੀ ਗਾ ਦੇ।
ਲੈ ਫਿਰ ਆਜੋ ਆਜੋ ਪੁੱਤ ਓਏ ਆਜੋ। ਕਿੰਨਾ ਇੱਥੇ ਹੰਸਰਾਜ ਨੇ ਲਾਇਆ ਸੀ ਪ੍ਰੋਗਰਾਮ ਆ ਇਸ ਥਾਂ ਤੇ, ਤੇ ਅੱਜ ਉੱਥੇ ਕੋਠਿਆਂ ਤੇ ਬੈਠੇ ਸੀ ਤੇ ਅੱਜ ਬ- ਇਹ ਜਵਾਕ ਨੇ ਵੀ ਲਾਇਆ ਤੇ ਪ੍ਰਮਾਤਮਾ ਕਰੇ ਇਹ ਵੀ ਵੱਡਾ ਕਲਾਕਾਰ ਬਣੇ ਹਨਾ। ਕਿਸੇ ਦਿਨ ਇੱਥੇ ਹੰਸਰਾਜ ਨੇ ਪ੍ਰੋਗਰਾਮ ਲਾਇਆ ਸੀ, ਬੀਬਾ ਹਰਸਿਮਰਤ ਕੌਰ ਦੀ ਰੈਲੀ ਸੀ ਚੋਣਾਂ ਦੀ ਦੋ ਹਜ਼ਾਰ ਚੌਦਾਂ ਦੀ ਸ਼ਾਇਦ।
ਹਾਂਜੀ,
ਹਾਂ ਜ਼ਿਆਦਾ ਕਿਹਨੇ ਖਿੱਚ ਲਈ ਮੇਰੀ ਪਤੰਗ ਵਾਲੀ ਡੋਰ, ਹੰਸਰਾਜ ਨੇ ਉਹ ਗਾਣਾ ਲਾਇਆ ਸੀ ਇੱਥੇ ਆਹ ਸਟੇਜ ਤੇ। ਚੰਗਾ ਕਾਕਾ, ਧੰਨਵਾਦ ਤੇਰਾ।
ਧੰਨਵਾਦ ਤੁਹਾਨੂੰ।
ਹਾਂ ਠੀਕ ਹੈ। ਤੇ ਬਾਬਾ ਕਾਲੀ ਸਾਡਾ ਇੱਧਰ ਹਨਾ, ਤੇ ਜੱਸੀ ਪੌ ਵਾਲੀ। ਹੁਣ ਥੋੜਾ ਆਪਾਂ ਆਪਣੇ ਬਲੌਗ ਵੱਲ ਵੀ ਜਾ ਵੜੀਏ ਨਾ, ਬਲੌਗ ਵੀ ਬਣਾ ਲਈਏ। ਆਪਣੇ ਬਜ਼ੁਰਗ ਬੈਠੇ ਆ ਸਾਰੇ, ਜਿਹੜੇ ਤੁਸੀਂ ਕੈਨੇਡਾ ਬੈਠੇ ਹੋ ਮੇਰੇ ਭੈਣ ਭਰਾ ਹਨਾ, ਖਿੱਚ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਕੈਨੇਡਾ ਵਾਲੇ ਸਾਨੂੰ ਵੀ ਪਤਾ ਲੱਗੇ ਨਾ ਵੀ ਆਪਣੇ ਬਲੌਗ ਤੁਹਾਡੇ ਕੋਲੇ ਜਾਂਦੇ ਆ ਤੇ ਤੁਹਾ- ਤੁਹਾਨੂੰ ਪਿੰਡ ਦੀ ਯਾਦ ਆਉਂਦੀ ਹੈ। ਗਿੱਲ ਸਾਹਿਬ ਬੈਠੇ ਹਨਾ, ਤੇ ਸਾਡੇ ਤਾਇਆ ਜੀ ਬੈਠੇ,
ਹਾਂ ਵੀ ਬੈਠੇ ਜੀ, ਉਹ ਵੀ ਬੈਠੇ ਜੀ। ਉਹ
ਤੇ ਇੱਧਰ ਤਾਂ ਅੰਦਰ ਰੌਣਕਾਂ ਲੱਗੀਆਂ ਪਈਆਂ ਸੁੱਖ ਨਾਲ। ਤੇ ਸਪੀਕਰ ਧਰਮਸ਼ਾਲਾ ਹੈ ਨਾ, ਉੱਤੇ ਸਪੀਕਰ ਲੱਗਾ। ਇਹ ਧਰਮਸ਼ਾਲਾ ਤੋਂ ਪੂਰੇ ਪੰਜਾਬ 'ਚ ਨੰਬਰ ਇੱਕ ਧਰਮਸ਼ਾਲਾ ਇਹ। ਹਾਂ, ਦੋ ਸੌ ਸਾਲ ਹੋ ਗਏ ਇਸ ਧਰਮਸ਼ਾਲਾ ਬਣੀ ਨੂੰ, ਤੇ ਤੁਹਾਨੂੰ ਦਿਖਾਈ ਵੀ ਹੈ ਨਾ ਕਈ ਵਾਰੀ। ਹੋਰ ਆਉਂਦਾ ਗਾਣਾ ਹੁਣ? ਹੋਰ ਚੱਕ ਦੇ, ਚੱਕ ਦੇ, ਕੋਈ ਗੱਲ ਨਹੀਂ ਫਿਰ ਚੱਕ ਦੇ, ਚੱਕ ਦੇ, ਚੱਕ ਦੇ, ਬਸ ਐਂਡ ਐਂਡ ਕਰ ਦਾਂਗੇ ਪੰਜ ਮਿੰਟ।
ਹੋਰ ਵੀ ਹੁੰਦਾ, ਆਹੀ ਗਾਣਾ।
ਹੂੰ
ਉਹ ਫੋਨ ਨੇ ਰੱਖਦੇ ਹਾਰ ਦੀਏ, ਲੈਫਟ ਹੈਂਡ ਨੂੰ ਟੈਸ਼ਨ ਮੰਗਦੇ ਨੇ, ਨਨਾ ਜਨਾਨੀ ਮੰਗੂਣੀ ਜਾਲੇ ਮੈਟੋ ਟੈਸ਼ਨ ਮੰਗਦੇ ਨੇ, ਇਹਨੇ ਕਲੋ ਵਿੱਚ ਆਉਣਾ ਚਾਹੁੰਦੇ ਸਾਡੇ ਲੈਵਲ ਦੇ ਨੀ ਆ,
ਨੀ ਹਾਣ ਦੀਏ
ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਹਾਰ ਦੀਏ।
ਬੈਰ ਕਰੇ ਤੂੰ ਦੇ ਨੀ ਹਾਣ ਦੀਏ,
ਉਹ ਬਸਨ ਦਾ ਲਾਉਣ ਦੇ ਕਿਨਾਂ ਨੇ ਗਣਨ ਰੋਟੀ ਪਾਈ ਜੇ ਨਾਲ ਗੁਣਾ ਤਿੰਨ ਨੇ ਗਣਨ ਨੇ।
ਜਿਨ੍ਹਾਂ ਨੇ ਰੋਟੀ ਪਾਇਆ ਟਨ ਟਨ ਟਨ, ਮੈਂ ਸਾਜ਼ ਵਜਾਊਂਗਾ। ਚੱਲ ਚੱਲ ਟਨ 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 ਟਨ, ਚੱਲ ਚੱਲ
ਚੱਲਣ ਦੇ, ਚੱਲਣ ਦੇ, ਮੂਸੇ ਵਾਲਾ ਚੱਲਣ ਦੇ।
ਚੱਲ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਹੋਰ ਖਿੱਚ ਦੇ,
ਮੈਂ ਤਾਂ ਆਹ ਆਹੀ ਗਾਊਂਗਾ ਟਾਈਮ ਆਹੀ ਗਾਊਂਗਾ ਟਾਈਮ ਵਾਲਾ।
ਹੋ ਖਿੱਚ ਦੇ, ਇਹੀ ਇਹੀ ਖਿੱਚ ਦੇ।
ਟਾਈਮ ਨਾ ਉਹਨਾਂ ਨੇ ਕਹਿ ਨਾ ਕਰੋ, ਮਾਰਦਾ ਨੀ ਕੀ ਪਤਾ ਨਿਕਲਣਾ, ਅੱਖਾਂ ਨਾਲ ਕਹਿਣੇ ਆਣ ਡਾੜੂਆਂ ਦੇ ਜਿਹੜੇ ਲੜਕਾ ਦੇ ਜਿੰਨੇ ਜਨ ਵੈਜ ਬੱਲੀਏ। ਉਹਦੇ ਨੇ ਕਿਦਾਂ ਨੇ ਕਿਨੇ ਕੇ ਗਾਉਂਦੇ ਉਂਗਲਾਂ ਤੇ ਚਾਲੀ ਤੇ ਜੰਗਲਾਂ ਦੀ, ਉਹ ਮੜੇ ਨੀ ਕਿਤੇ ਤਾਂ ਨੀ ਰਹਿਣਾ। ਉਹ ਟੈਬਰਾਂ ਨਾ ਨਾਲ ਖੇ ਨਾ ਕਰੋ, ਮਾਰਦਾ ਨੀ ਕੀ ਪਤਾ ਤਾਂ ਨਿਕਲਣਾ, ਟੈਬਰਾਂ ਨਾ ਨਾਲ ਖੇ ਨਾ ਕਰੋ, ਮਾਰਦਾ ਨੀ ਕੀ ਪਤਾ ਤਾਂ ਨਿਕਲਣਾ।
ਇਹ ਸੋਭਾ ਜੱਸੀ ਪਾਉ ਵਾਲੀ ਵਾਲਾ ਇਹ ਕਲਾਕਾਰ ਆ ਜਿਹੜਾ।
ਇਸ਼ਾਰਾ ਵੀ ਕਰਿਆ ਕਰ ਉਹਦੇ ਨੂੰ, ਮੂਸੇ ਵਾਲੇ ਨੂੰ, ਉਂਗਲਾਂ ਉਂਗਲਾਂ ਮਾਰਿਆ ਕਰ।
ਹਾਂ ਠੀਕ ਹੈ, ਧੰਨਵਾਦ ਕਾਕਾ ਤੇਰਾ, ਬਹੁਤ ਵਧੀਆ ਪਿਆਰ ਦਿੱਤਾ ਤੂੰ ਸਾਨੂੰ ਸਾਰਿਆਂ ਨੂੰ।
ਧੰਨਵਾਦ।
ਲੈ ਫੜਾ।